Lok insaf Tv ਤੇ ਮੈਂ ਹਾਂ ਸੁਨੀਲ ਚੰਦਲ। ਕੋਟਕਪੂਰਾ ਦੇ ਹਰੀਨੌਰ ਰੋਡ ਉੱਪਰ ਅੱਜ ਇੱਕ ਵਿਵਾਦ ਖੜਾ ਹੋਇਆ, ਜਿਸ ਨੂੰ ਲੈ ਕੇ ਇੱਕ ਪਲਾਟ ਦਾ ਮਸਲਾ ਸੀ, ਜਿਸ ਨੂੰ ਲੈ ਕੇ ਵਿਵਾਦ ਹੋਇਆ, ਤਾਂ ਉਸ ਤੋਂ ਲੈ ਕੇ ਇੱਕ ਨੌਜਵਾਨ ਪਾਣੀ ਵਾਲੀ ਟੈਂਕੀ ਦੇ ਉੱਪਰ ਚੜਿਆ। ਤਾਂ ਡੀਐਸਪੀ ਜਤਿੰਦਰ ਇੱਥੇ ਪਹੁੰਚੇ ਆ, ਗੱਲਬਾਤ ਕਰਦੇ ਆ ਕਿ ਪੂਰਾ ਮਾਮਲਾ ਕੀ ਹੈ।
ਗੱਲ ਨਹੀਂ ਹੈ, ਮੈਂ ਤਾਂ ਆਇਆ ਹੀ ਹਾਂ, ਪੁੱਛ ਲੈਨੇ ਉਹਨੂੰ ਕੀ ਪ੍ਰੋਬਲਮ ਹੈ। ਜੇ ਕੋਈ ਪ੍ਰੋਬਲਮ ਹੈ, ਇਹਨੂੰ ਕਿਹਾ ਕੇ ਦੱਸ ਦੇਵੇ ਥੱਲੇ। ਇਹ ਤਾਂ ਕੋਈ ਹੱਲ ਨਹੀਂ ਹੈ ਵੀ ਟੈਂਕੀ ਤੇ ਚੜ ਗਏ। ਬਾਕੀ ਬੁਲਾਇਆ ਉਹਨੂੰ, ਕਰਦੇ ਆ ਗੱਲ ਉਹਦੇ ਨਾਲ, ਉਹਨੂੰ ਪੁੱਛ ਲੈਨੇ ਕੀ ਤਕਲੀਫ ਹੈ, ਉਹਦਾ ਹੱਲ ਹੋ ਜਾਊਗਾ। ਉਧਰ ਜਾ।
ਸਰ, ਉਹ ਮਸਲਾ ਕੀ ਹੈ ਵੈਸੇ, ਜਿੰਨਾ ਕੁ ਤੁਹਾਨੂੰ ਨੌਲੇਜ ਹੈ ਜੀ?
ਮਿਸਟਰ ਰਿਪੋਰਟਰ ਸਾਹਿਬ, ਜਦੋਂ ਮੈਂ ਹਜੇ ਆਇਆ ਹੀ ਹਾਂ, ਹਜੇ ਤਾਂ ਮੇਰੇ ਧਿਆਨ 'ਚ ਨਹੀਂ ਹੈ ਕੌਣ ਬੰਦਾ ਚੜਿਆ, ਕੌਣ ਨਹੀਂ।
ਜੀ ਸਰ।
ਹਜੇ ਤਾਂ ਸਾਨੂੰ ਇਤਲਾਹ ਮਿਲੀ ਆ ਵੀ ਇੱਕ ਬੰਦਾ ਟੈਂਕੀ ਚੜਿਆ। ਹੁਣ ਮੈਂ ਆਇਆ, ਹੁਣ ਪਤਾ ਕਰ ਲੈਂਦੇ, ਤੁਹਾਨੂੰ ਦੱਸ ਦਿੰਦੇ ਕੀ ਗੱਲਬਾਤ ਹੋਈ ਹੈ।
Thank you. ਤਾਂ ਡੀਐਸਪੀ ਜਤਿੰਦਰ ਪਹੁੰਚੇ ਕੋਟਕਪੂਰਾ ਦੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਉੱਪਰ ਟੈਂਕੀ ਦੇ ਉੱਪਰ ਇੱਕ ਅ, ਬੰਦਾ ਜਿਹੜਾ ਚੜਿਆ ਹੋਇਆ। ਦੱਸ ਦਈਏ ਕਿ ਉਸ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਕਿ ਉਹਨਾਂ ਦਾ ਕੋਈ ਦੁਰਗਾ ਕਲੋਨੀ ਦੇ ਵਿੱਚ, ਫੈਕਟਰੀ ਰੋਡ ਦੁਰਗਾ ਕਲੋਨੀ ਦੇ ਵਿੱਚ ਕੋਈ ਉਹਨਾਂ ਦਾ ਪਲਾਟ ਹੈ, ਤਾਂ ਉਸ ਨੂੰ ਲੈ ਕੇ ਪਾਣੀ ਵਾਲੀ ਟੈਂਕੀ ਤੇ ਚੜਿਆ ਹੋਇਆ, ਤਾਂ ਉਸ ਨੂੰ ਲੈ ਕੇ ਉਹ ਅ, ਉਹ ਦੱਸ ਦਈਏ ਕਿ ਇਹ ਪਤਾ ਲੱਗਿਆ ਕਿ ਇਸ ਦਾ ਪਿਤਾ ਜਿਹੜਾ ਹੈਗਾ ਕਿਸੇ ਪਲਾਟ ਦਾ ਜਿਹੜਾ ਹੈਗਾ ਕੋਈ ਮਸਲਾ ਸੀਗਾ, ਤਾਂ ਉਸ ਨੂੰ ਲੈ ਕੇ ਇਹ ਜਿਹੜਾ ਹੈਗਾ ਵਿਵਾਦ ਜਿਹੜਾ ਹੋਇਆ। ਤਾਂ ਉਸ ਤੋਂ ਬਾਅਦ ਜਦੋਂ ਦੱਸਦੇ ਆ ਕਿ ਇਸ ਦਾ ਪਿਤਾ ਨੂੰ ਜਿਹੜਾ ਹੈਗਾ ਉਹ ਅ, ਪੁਲਿਸ ਨੂੰ ਬੁਲਾਇਆ ਗਿਆ, ਜੋ ਸਾਨੂੰ ਇੱਥੇ ਲੋਕਾਂ ਨੇ ਦੱਸਿਆ ਗਿਆ, ਸਾਨੂੰ ਇਸ ਦੇ ਬਾਰੇ ਪੁਖਤਾ ਨਹੀਂ ਪਤਾ। ਤਾਂ ਉਸ ਤੋਂ ਬਾਅਦ ਜਦੋਂ ਪੁਲਿਸ ਉਹਨੂੰ ਲੈ ਕੇ ਗਈ ਹੈ, ਤਾਂ ਜਿਹੜਾ ਮੁੰਡਾ ਜਿਹੜਾ ਹੈਗਾ ਉਹ ਉੱਪਰ ਚੜ ਗਿਆ, ਤੇ ਮੁੰਡੇ ਦਾ ਨਾਮ ਜਿਹੜਾ ਹੈਗਾ ਲਵਪ੍ਰੀਤ ਦੱਸਿਆ ਜਾ ਰਿਹਾ, ਜੋ ਹਰੀਨੌਰ ਰੋਡ ਦਾ ਹੀ ਰਹਿਣ ਵਾਲਾ, ਤੇ ਹਰੀਨੌਰ ਰੋਡ ਦੇ ਉੱਪਰ ਜਿਹੜੇ ਵਾਟਰ ਬਾਕਸ ਬਣਿਆ, ਉਸ ਦੀ ਟੈਂਕੀ ਦੇ ਉੱਪਰ ਜਿਹੜਾ ਹੈਗਾ ਉਹ ਉਹ ਚੜਿਆ ਹੋਇਆ। ਤਾਂ ਲਗਾਤਾਰ ਜਿਹੜੇ ਹੈਗੇ ਪੂਰੇ ਪ੍ਰਸ਼ਾਸਨ ਇੱਥੇ ਪਹੁੰਚਿਆ, ਡੀਐਸਪੀ ਜਤਿੰਦਰ ਕੁਮਾਰ ਜਿਹੜੇ ਕੋਟਕਪੂਰਾ ਦੇ ਡੀਐਸਪੀ ਨੇ, ਉਹ ਪਹੁੰਚੇ ਹੋਏ ਨੇ। ਤਾਂ ਦੇਖਣਾ ਹੋਵੇਗਾ ਕਿ ਮਸਲਾ ਕੀ ਹੈ। ਤਾਂ ਦੁਬਾਰਾ ਫਿਰ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਪੂਰਾ ਪ੍ਰਸ਼ਾਸਨ ਜਿਹੜਾ ਹੈਗਾ ਪਹੁੰਚਿਆ ਹੋਇਆ। ਤਾਂ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਹੋਏ ਆ, ਡੀਐਸਪੀ ਜਤਿੰਦਰ ਪਹੁੰਚਿਆ ਹੋਇਆ, ਚੇਅਰਮੈਨ ਜਿਹੜੇ ਹੈਗੇ ਆ ਉਹ ਉਹ ਪਹੁੰਚੇ ਹੋਏ ਆ। ਗੱਲਬਾਤ ਕਰਦੇ ਆ ਕਿਉਂਕਿ ਪੂਰਾ ਮਾਮਲਾ ਕੀ ਹੈ। ਸਰ, ਕੀ ਮਸਲਾ ਕੀ ਹੈ ਸਰ ਇਹ?
ਮਸਲਾ ਪਤਾ ਲੱਗਿਆ ਕਿ ਕੋਈ ਉਹਨਾਂ ਦਾ ਆਪਸੀ ਉਹਦਾ ਜ਼ਮੀਨ ਦਾ ਝਗੜਾ ਹੈ।
ਜੀ ਜੀ।
ਤੇ ਉਹਦੇ ਸਬੰਧ ਚ ਆਲਰੇਡੀ ਥਾਣੇ 'ਚ ਜਿਹੜੇ ਆ ਉਹ ਅੱਜ ਦਰਖਾਸਤ ਦਿੱਤੀ ਹੋਈ ਸੀ, ਦੋਨੇ ਤਰ੍ਹਾਂ ਬੈਠੀਆਂ ਸੀ ਗੱਲਬਾਤ ਲਈ।
ਜੀ ਜੀ।
ਤੇ ਉਹ ਹੁਣ ਸਾਨੂੰ ਤਾਂ ਪਤਾ ਲੱਗਿਆ ਸਾਨੂੰ ਵੀ ਕਿ ਇਹਨਾਂ ਦਾ ਜਿਹੜਾ ਬੇਟਾ ਉਹ ਉੱਪਰ ਚੜ ਗਿਆ।
ਜੀ ਜੀ।
ਤੇ ਹੁਣ ਉਹ ਗੱਲਬਾਤ ਕਰ ਰਹੇ ਆ।
ਜੀ ਜੀ।
ਤੇ ਗੱਲਬਾਤ ਨਾਲ ਠੀਕ ਕਰ ਲਾਂਗੇ।
ਸਰ, ਨੌਬਤ ਕੀ ਆਈ ਹੈ ਵੀ ਉਹ ਇਹ ਇਹ ਕੌਰ ਸਿੰਘ ਦਾ ਮੁੰਡਾ ਹੀ ਹੈ?
ਹਾਂਜੀ ਹਾਂਜੀ, ਕੌਰ ਸਿੰਘ ਸਾਹਿਬ।
ਨੌਬਤ ਕੀ ਆਈ ਹੈ, ਉਹ ਵਾਟਰ ਬਾਕਸ ਦੀ ਟੈਂਕੀ ਦੇ ਉੱਪਰ ਚੜ ਗਿਆ?
ਇਹ ਤਾਂ ਹੁਣ ਮੈਨੂੰ ਕੀ ਪਤਾ ਕੀ ਨੌਬਤ ਆਈ ਆ।
ਜੀ।
ਤੇ ਪਰ ਮੈਨੂੰ ਇੰਨਾ ਪਤਾ ਕਿ ਇਹਨਾਂ ਦਾ ਕੋਈ ਰੌਲਾ ਆਪਸ 'ਚ।
ਤੁਸੀਂ ਹੁਣ ਸਮਝਾਉਣ ਦੀ ਖਾਤਰ ਅੱਗੇ ਇੱਥੇ ਪਹੁੰਚੇ ਆਏ।
ਹਾਂ ਹਾਂ, ਬਿਲਕੁਲ ਬਿਲਕੁਲ, ਗੱਲਬਾਤ ਕਰਨ ਵਾਸਤੇ ਆਏ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਅ, ਆਮ ਆਦਮੀ ਪਾਰਟੀ ਦੇ ਚੇਅਰਮੈਨ ਨੇ ਜੋ ਉਹ ਸਮਝਾਉਣ ਵਾਸਤੇ ਪਹੁੰਚੇ ਆ, ਤਾਂ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਆ। ਤਾਂ ਦੁਬਾਰਾ ਫਿਰ ਤੁਹਾਨੂੰ ਤਸਵੀਰਾਂ ਦਿਖਾ ਦਈਏ ਅਸੀਂ ਉੱਪਰ ਟੈਂਕੀ ਦੀਆਂ ਕਿ ਟੈਂਕੀ ਦੇ ਉੱਪਰ ਇੱਕ ਲਵਪ੍ਰੀਤ ਨਾਮ ਦਾ ਜਿਹੜਾ ਹੈਗਾ ਲੜਕਾ ਚੜਿਆ ਹੋਇਆ, ਜਿਸ ਦੀ ਜਿਹੜੀ ਮੰਗ ਹੈ ਕਿ ਉਹ ਉਹ ਉਹਨਾਂ ਦੇ ਇੱਕ ਪਲਾਟ ਦਾ ਮਸਲਾ ਹੈ, ਤਾਂ ਉਸ ਨੂੰ ਲੈ ਕੇ ਜਿਹੜਾ ਹੈਗਾ ਉਹ ਉੱਪਰ ਚੜੇ ਹੋਏ ਆ। ਤਾਂ ਦੇਖਣਾ ਹੋਵੇਗਾ ਕਿ ਅ, ਕਿਸ ਤਰ੍ਹਾਂ ਦਾ ਮਾਮਲਾ ਹੈ। ਫਿ- ਫਿਲਹਾਲ ਦੱਸਿਆ ਜਾ ਰਿਹਾ ਕੋਈ ਵਿਵਾਦ ਹੈ ਕੋਈ ਪਲਾਟ ਨੂੰ ਲੈ ਕੇ, ਤਾਂ ਪਲਾਟ ਨੂੰ ਲੈ ਕੇ ਵਿਵਾਦ ਹੋਇਆ। ਉਹ ਦੁਰਗਾ ਅ, ਦੁਰਗਾ ਕਲੋਨੀ ਹੈ ਜੋ ਫੈਕਟਰੀ ਰੋਡ ਤੇ ਹੈ, ਸੋ ਉਸ ਨੂੰ ਲੈ ਕੇ ਜਿਹੜਾ ਹੈਗਾ ਉਹ ਅ, ਉਹਨਾਂ ਦੀ ਮੰਗ ਹੈ ਕਿ ਉਹ ਪਲਾਟ ਸਾਡਾ ਹੈ, ਤੇ ਉਹ ਲਗਾਤਾਰ ਵਿਵਾਦ ਕਾਫੀ ਜਿਹੜਾ ਹੈਗਾ ਇਹ ਮਹੀਨਿਆਂ ਦਾ ਜਿਹੜਾ ਹੈਗਾ ਚੱਲਦਾ ਆ ਰਿਹਾ ਸੀਗਾ। ਤਾਂ ਹੁਣ ਇਹ ਜਿਹੜਾ ਅ, ਲਵਪ੍ਰੀਤ, ਜੋ ਤੁਸੀਂ ਤਸਵੀਰਾਂ ਹੁਣ ਦੇਖ ਸਕਦੇ ਹੋ, ਤੁਹਾਨੂੰ ਕਲੀਅਰ ਦਿਸ ਰਿਹਾ ਹੋਵੇਗਾ ਕਿ ਲਵਪ੍ਰੀਤ ਇਸ ਦਾ ਨਾਮ ਹੈ ਔਰ ਕੌਰ ਸਿੰਘ ਸੰਧੂ ਜੋ ਹਰੀਨੌਰ ਰੋਡ ਤੇ ਰਹਿੰਦੇ ਆ, ਉਹਨਾਂ ਦਾ ਇਹ ਬੇਟਾ ਹੈ। ਤਾਂ ਦੱਸਦੇ ਆ ਕਿ ਉਸ ਆਪਣੇ ਪਲਾਟ ਦੇ ਵਿੱਚ ਵਿਵਾਦ ਨੂੰ ਲੈ ਕੇ ਕੋਈ ਇਹਨਾਂ ਨੂੰ ਲੱਗਿਆ ਕਿ ਮੇਰੇ ਮੇਰੇ ਨਾਲ ਕੋਈ ਇਨਸਾਫ ਨਹੀਂ ਹੋ ਰਿਹਾ, ਤਾਂ ਉਸ ਨੂੰ ਲੈ ਕੇ ਜਿਹੜਾ ਹੈਗਾ ਕੋਟਕਪੁਰਾ ਦੇ ਹਰੀਨੌਰ ਰੋਡ ਤੇ ਜਿਹੜਾ ਵਾਟਰ ਬਾਕਸ ਬਣਿਆ ਹੋਇਆ, ਉਸ ਦੀ ਟੈਂਕੀ ਦੇ ਉੱਪਰ ਚੜਿਆ ਹੋਇਆ। ਤਾਂ ਲਗਾਤਾਰ ਕਾਫੀ ਦੇਰ ਤੋਂ ਜਿਹੜਾ ਹੈਗਾ ਇਹ ਵਿਵਾਦ ਜਿਹੜਾ ਹੈਗਾ ਜੋ ਚੱਲ ਰਿਹਾ। ਤਾਂ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਪਹੁੰਚੇ ਆ, ਡੀਐਸਪੀ ਜਤਿੰਦਰ ਇੱਥੇ ਪਹੁੰਚੇ ਆ, ਤਾਂ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦੀ ਅਹ, ਜਿਹੜਾ ਹੈਗਾ ਇਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ। ਲਗਾਤਾਰ ਲੋਕਾਂ ਦਾ ਜਿਹੜਾ ਹੈਗਾ ਉਹ ਜਮਾਵੜਾ ਜੋ ਜੁੜਿਆ ਹੈ। ਤੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਬਾਹਰ ਲੋਕ ਜਿਹੜੇ ਹੈਗੇ ਆ, ਇਸ ਅਹ, ਮਾਮਲੇ ਨੂੰ ਲੈ ਕੇ ਲੋਕ ਜਿਹੜੇ ਹੈਗੇ ਆ ਜ਼ਰੂਰ ਇਕੱਤਰ ਹੋਏ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇੱਕ ਹਰੀਨੌਰ ਰੋਡ ਤੋਂ ਅਹ, ਜਿਹੜਾ ਹੈਗਾ ਕੌਰ ਸਿੰਘ ਸੰਧੂ, ਉਸ ਦਾ ਬੇਟਾ ਜਿਹੜਾ ਹੈਗਾ ਉਹ ਵਾਟਰ ਬਾਕਸ ਦੀ ਟੈਂਕੀ ਦੇ ਉੱਪਰ ਚੜਿਆ ਹੋਇਆ, ਤਾਂ ਉਸ ਨੂੰ ਲੈ ਕੇ ਜਿਹੜਾ ਹੈਗਾ ਉਹ ਤੁਸੀਂ ਦੇਖ ਸਕਦੇ ਹੋ। ਤਾਂ ਲੋਕ ਜਿਹੜੇ ਹੈਗੇ ਆ ਉਹ ਕਾਫੀ ਇੱਥੇ ਖੜੇ ਹੋਏ ਆ। ਤਾਂ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦਾ ਮਾਮਲਾ ਹੈ। ਤਾਂ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਹੈਗੇ ਆ ਜੂ ਚੋਂ ਪਹੁੰਚੇ ਹੋਏ ਆ, ਤਾਂ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਇਹਨਾਂ ਵੱਲੋਂ ਕੀਤੀ ਜਾਊਗੀ। ਦੁਬਾਰਾ ਫਿਰ ਤੁਹਾਨੂੰ ਟੈਂਕੀ ਦਿਖਾ ਦਈਏ। ਟੈਂਕੀ ਅਹ, ਹਰੀਨੌਰ ਰੋਡ ਦੀ ਹੈ, ਜੋ ਹਰੀਨੌਰ ਰੋਡ ਤੇ ਟੈਂਕੀ ਬਣੀ ਹੋਈ ਹੈ, ਤਾਂ ਉਸ ਨੂੰ ਲੈ ਕੇ ਜਿਹੜਾ ਹੈਗਾ ਇੱਕ ਅ, ਪਲਾਟ ਦਾ ਮਸਲਾ, ਕਲੋਨੀ ਬਣੀ ਹੋਈ ਹੈ, ਤਾਂ ਉਸ ਨੂੰ ਲੈ ਕੇ ਅ, ਜਿਹੜੇ ਹੈਗਾ ਉਹ ਵਿਵਾਦ ਜ਼ਰੂਰ ਜੂਝ ਜੜਿਆ ਹੋਇਆ ਸੀਗਾ। ਤਾਂ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਉਹਨੂੰ ਮਨਾਇਆ ਜਾਂਦਾ ਹੈ। ਪਰ ਇੱਕ ਵਾਰ ਇਹ ਜ਼ਰੂਰ ਮਸਲਾ ਸਾਹਮਣੇ ਆਇਆ ਕਿ ਵਿਵਾਦ ਜਿਹੜਾ ਹੈਗਾ ਉਹ ਇੱਕ ਪਲਾਟ ਦਾ ਵਿਵਾਦ ਆ, ਜਿਸ ਨੂੰ ਲੈ ਕੇ ਜਿਹੜਾ ਹੈਗਾ ਉਹ ਕੌਰ ਸਿੰਘ ਸੰਧੂ ਦਾ ਬੇਟਾ ਜਿਹੜਾ ਹੈਗਾ ਲਵਪ੍ਰੀਤ ਉਹਦਾ ਨਾਮ ਦੱਸਿਆ ਜਾ ਰਿਹਾ, ਉਹ ਵਾਟਰ ਬਾਕਸ ਦੀ ਟੈਂਕੀ ਦੇ ਉੱਪਰ ਚੜਿਆ। ਤਾਂ ਪੂਰਾ ਮਾਮਲਾ ਕੀ ਹੈ ਇਹ ਦੇਖਣਾ ਹੋਵੇਗਾ। ਪਰ ਇੱਕ ਵਾਰ ਆਪਣਾ ਇਨਸਾਫ ਲੈਣ ਲਈ ਵਾਟਰ ਬਾਕਸ ਦੇ ਉੱਪਰ ਜਿਹੜਾ ਹੈਗਾ ਇੱਕ ਨੌਜਵਾਨ ਜੋ ਚੜਿਆ ਹੋਇਆ। ਕੈਮਰਾ ਪਰਸਨ ਹਰਮਨ ਦੇ ਨਾਲ ਮੈਂ ਸੁਖਜਿੰਦਰ, Lok insaf Tv, ਕੋਟਕਪੂਰਾ।